9 ਜੁਲਾਈ ਨੂੰ 2021 ਨੂੰ ਇੱਥੇ ਜੁਆਇਨ ਕੀਤਾ ਸੀਗਾ ਔਰ ਲਗਭਗ 3 ਸਾਲ ਤੋਂ ਵੱਧ ਮੈਂ ਆਪਣੇ ਸਟਾਫ ਨਾਲ ਇੱਥੇ ਡਿਊਟੀ ਕੀਤੀ ਆ। ਔਰ ਮੇਰਾ ਸਾਰਾ ਸਟਾਫ ਜਿਹੜਾ ਉਹ ਬਹੁਤ ਹੀ ਕੋਆਪਰੇਟਿਵ ਆ ਤੇ ਖਾਸ ਕਰਕੇ ਮੇਰੇ ਜਿਹੜੇ ਮਿੱਤਰ ਆ ਸਰਦਾਰ ਗੁਰਮੁਖ ਸਿੰਘ ਜੀ, ਇਹਨਾਂ ਨੇ ਜੋ ਕੁਝ ਵੀ ਸਾਡੇ ਸਕੂਲ 'ਚ ਹੋ ਰਿਹਾ, ਮੈਕਸੀਮਮ 90% ਇਹਨਾਂ ਦਾ ਯੋਗਦਾਨ ਆ ਤੇ ਬਾਕੀ ਸਟਾਫ ਦਾ ਵੀ ਆ। ਤੇ ਜੋ ਵੀ ਸਾਡੇ ਕੋਲ ਮੈਕਸੀਮਮ ਹੋ ਸਕਿਆ ਇਸ ਸਕੂਲ ਨੂੰ ਸਵਾਰਨ ਦਾ ਤੇ ਸਕੂਲ ਦੀ ਐਜੂਕੇਸ਼ਨ ਨੂੰ ਸੁਧਾਰਨ ਦਾ ਬਹੁਤ ਯਤਨ ਕੀਤਾ ਵਾ, ਕਿਉਂਕਿ ਇਹ ਇਲਾਕਾ ਬੜਾ ਪਛੜਿਆ ਸੀਗਾ ਤੇ ਲੋਕ ਮਤਲਬ ਜਿਹੜੇ ਬੱਚੇ ਵੀ ਭੇਜਣ ਨੂੰ ਬਹੁਤੇ ਤਿਆਰ ਨਹੀਂ ਆ ਤੇ ਬੱਚੇ ਪੜ੍ਹਨ ਨੂੰ ਵੀ ਤਿਆਰ ਨਹੀਂ ਸੀ। ਫਿਰ ਵੀ ਅਸੀਂ ਕੋਸ਼ਿਸ਼ ਕੀਤੀ ਆ ਵੱਧ ਤੋਂ ਵੱਧ ਕਿ ਇਸ ਇਲਾਕੇ ਨੂੰ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਡਿਸਪਲਿਨ ਕਰਕੇ ਪੜ੍ਹਾਇਆ ਜਾਵੇ ਤੇ ਉਹਨਾਂ ਦੀ ਜ਼ਿੰਦਗੀ ਨੂੰ ਸੁਧਾਰਨ ਦਾ ਯਤਨ ਕੀਤਾ ਜਾਵੇ ਤੇ ਅਸੀਂ ਆਪਣੇ ਕੰਮ 'ਚ ਕਾਮਯਾਬ ਵੀ ਰਹੇ ਹਾਂ। ਲਗਭਗ 3 ਸਾਲ ਤੋਂ, ਉਹ ਤੋਂ ਪਹਿਲਾਂ ਵੀ ਕਾਫੀ ਟੀਮਾਂ ਜਾਂਦੀਆਂ, ਪਰ 3 ਸਾਲ ਤੋਂ ਅਸੀਂ ਸਪੋਰਟਸ ਵਾਸਤੇ ਲਗਭਗ 16 ਤੋਂ ਲੈ ਕੇ 20 20 ਟੀਮਾਂ ਭੇਜਦੇ ਹਾਂ, ਜਿਨ੍ਹਾਂ 'ਚੋਂ ਅਸੀਂ 12 15 ਟੀਮਾਂ ਹਰ ਸਾਲ ਜਿਤਾ ਕੇ ਲਿਆਉਂਦੇ ਹਾਂ। ਇਸ ਸਾਲ ਵੀ ਅਸੀਂ ਲਗਭਗ 18 19 ਟੀਮਾਂ ਜਿਹੜੀਆਂ ਖੜੀਆਂ ਸੀਗੀਆਂ ਜ਼ੋਨ 'ਚ, ਜਿਹਦੇ ਵਿੱਚੋਂ ਅਸੀਂ 13 ਟੀਮਾਂ ਜਿਤਾ ਕੇ ਲਿਆਏ ਹਾਂ, ਜਿਨ੍ਹਾਂ ਵਿੱਚੋਂ ਲਗਭਗ 6 ਟੀਮਾਂ ਜਿਹੜੀਆਂ ਉਹ ਫਸਟ ਆਈਆਂ ਵਾ ਤੇ ਲਗਭਗ 5 ਜਾਂ 4 ਜਿਹੜੀਆਂ ਉਹ ਸੈਕਿੰਡ ਆਈਆਂ ਤੇ ਇੱਕ ਦੋ ਜਿਹੜੀਆਂ ਥਰਡ। ਪਰ ਸਰਦਾਰ ਗੁਰਮੁਖ ਸਿੰਘ ਜਿਹੜੇ ਆ ਉਹ ਗੇਮਾਂ ਦੇ ਸਾਰਾ ਸਕੂਲ ਦਾ ਪ੍ਰਬੰਧ ਦੇ ਨਾਲ ਨਾਲ ਗੇਮਾਂ ਦਾ ਕੰਮ ਹੀ ਜਿਹੜਾ ਉਹ ਪੂਰਾ ਆਪ ਤਨਦੇਹੀ ਨਾਲ ਕਰਦੇ ਆ। ਤੇ ਅਸੀਂ ਜਿਹੜਾ ਆਪਣੇ ਕਹਿ ਲਓ ਵੀ ਸਕੂਲ ਆ ਉਹਦਾ ਨਾਂ ਰੋਸ਼ਨ ਕਰਨ ਦਾ ਯਤਨ ਕੀਤਾ ਤੇ ਆਪਣੇ ਜ਼ਿਲ੍ਹੇ ਦਾ। ਸੋ ਸਾਡਾ ਹਮੇਸ਼ਾ ਇਹ ਯਤਨ ਰਿਹਾ, ਜਦੋਂ ਮੈਂ ਹੈੱਡਕੁਆਟਰ ਸੀਗਾ ਉਦੋਂ ਮੇਰਾ ਇਹ ਯਤਨ ਸੀਗਾ ਕਿ ਪੰਜਾਬ ਵਿੱਚ ਜਿਹੜਾ ਸੁਧਾਰ ਕਰਨ ਦਾ ਯਤਨ ਕਰਾਂਗੇ। ਇੱਥੇ ਆ ਕੇ ਮੈਂ ਇਹ ਯਤਨ ਕੀਤਾ ਕਿ ਆਪਣੇ ਆਪਣੇ ਜਲੰਧਰ ਜ਼ਿਲ੍ਹੇ ਦਾ ਤੇ ਆਪਣੇ ਸਕੂਲ ਦਾ ਨਾਮ ਰੋਸ਼ਨ ਹੋਵੇ।
ਅੱਜ ਤੁਹਾਡੀ ਰਿਟਾਇਰਮੈਂਟ ਹੈ ਸਰ ਜੀ, ਕਿੱਦਾਂ ਮਹਿਸੂਸ ਕਰ ਰਹੇ ਇਸ ਟਾਈਮ ਤੁਸੀਂ?
ਦੇਖੋ ਜੀ, ਇੱਕ ਤੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਕਿਉਂਕਿ ਮੈਂ ਲਗਭਗ 28 ਸਾਲ ਸਰਵਿਸ ਕੀਤੀ ਆ ਤੇ 28 ਸਾਲਾਂ ਦੇ ਵਿੱਚ ਮੈਂ ਆਪਣਾ 200% ਯਤਨ ਕੀਤਾ ਕਿ ਮੈਂ ਆਪਣੀ ਜਿਹੜੀ ਸੇਵਾ ਵਾ ਤਨੋਂ ਮਨੋਂ ਹੋ ਕੇ ਤੇ ਆਪਣੀ ਜਿਹੜੀ ਮੇਰੀ ਜ਼ਮੀਰ ਆ ਉਹ ਜ਼ਮੀਰ ਨੂੰ ਬੁਲਾ ਕੇ ਮੈਂ ਆਪਣਾ ਵਧੀਆ ਕੰਮ ਕੀਤਾ ਵਾ। ਤੇ ਹਰ ਵੇਲੇ ਮਤਲਬ ਮੈਂ ਆਪਣੇ ਸਕੂਲ ਦੇ ਕੰਮਾਂ ਵਾਸਤੇ ਜਾਂ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਤਤਪਰ ਰਹਿੰਦਾ। ਪਰ ਮੈਂ ਲਗਭਗ 6 ਤੋਂ 7 ਪੀਰੀਅਡ ਡੇਲੀ ਲਾਉਂਦਾ ਰਿਹਾ, 6ਵੀਂ ਤੋਂ ਲੈ ਕੇ 12ਵੀਂ ਤੱਕ। ਕਈ ਦਿਨ ਤਾਂ ਮੈਂ ਰੋਜ਼ ਹੀ ਪੜ੍ਹਾ ਦਿੰਦਾ ਰਿਹਾ, ਨਹੀਂ ਤੇ 5 ਕਲਾਸਾਂ 6 ਕਲਾਸਾਂ ਮੈਂ ਡੇਲੀ ਪੜ੍ਹਾਉਂਦਾ ਰਿਹਾ। ਤੇ ਇਹਦੇ ਨਾਲ ਸਾਡੇ ਸਕੂਲ ਦਾ ਜਿਹੜਾ ਜਿਹੜਾ ਰਿਜ਼ਲਟ ਆ ਉਹ ਵੀ ਬਹੁਤ ਵਧੀਆ ਆਉਂਦੇ ਆ। ਤੇ ਪਿਛਲੇ ਸਾਲ ਵੀ ਦੋ ਕੁੜੀਆਂ ਜਿਹੜੀਆਂ 90% ਤੋਂ ਵੱਧ ਨੰਬਰ ਲੈ ਕੇ ਜਿਹੜੀਆਂ ਉਹ ਪਾਸ ਹੋਈਆਂ ਸੀਗੀਆਂ। ਤੇ ਐਤਕਾਂ ਵੀ ਤੁਹਾਨੂੰ ਦੱਸਿਆ ਵੀ 13 ਟੀਮਾਂ ਜਿਹੜੀਆਂ ਸਾਡੀਆਂ ਉਹ ਜਿੱਤ ਕੇ ਆਈਆਂ ਨੇ ਜ਼ੋਨ।